ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ ਬੀਐਸ ਇਲੈਕਟ੍ਰੋਨਿਕਸ ਤੋਂ ਤੇ ਆਪਣਾ YouTube ਚੈਨਲ ਲੁਧਿਆਣਾ ਲੋਕਲ ਅੱਜ ਆਪਾਂ ਆਇਆ ਕਸਟਮਰ ਦੇ ਘਰੇ ਉਹਨਾਂ ਦੇ ਨਵਾਂ ਇਨਵਰਟਰ ਬੈਟਰੀ ਇੰਸਟਾਲ ਕਰਨਾ ਤੇ ਆਪਾਂ ਲਗਾ ਰਹੇ ਆ ਐਪਰੋ ਕੰਪਨੀ ਦਾ ਸੋਲਰ MPPT ਇਨਵਰਟਰ ਤੇ ਨਾਲ ਲਿਥੀਅਮ ਬੈਟਰੀ ਕਸਟਮਰ ਦੇ ਘਰੇ ਪਹਿਲਾਂ ਲੈਡ ਸੈਲ ਬੈਟਰੀ ਵਾਲਾ ਸਿਸਟਮ ਲੱਗਿਆ ਹੋਇਆ ਦੋ ਬੈਟਰੀ ਜਿੱਦਾਂ ਤੁਸੀਂ ਪਹਿਲਾਂ ਦੇਖੀਆਂ ਉਹ ਤਜਾਬ ਵਾਲੀਆਂ ਬੈਟਰੀਆਂ ਸੀ ਤੇ ਕਸਟਮਰ ਕਾਫੀ ਨਰਾਸ਼ ਸੀ ਉਹਦੇ ਤੋਂ ਇੱਕ ਤਾਂ ਬੈਟਰੀਆਂ ਵੀ ਅਲੱਗ-ਅਲੱਗ ਕੰਪਨੀ ਦੀ ਚਲੋ ਉਹ ਤਾਂ ਗੱਲ ਵੱਖਰੀ ਹੈਗੀ ਪਰ ਉਹ ਤੋਂ ਦੁਖੀ ਇਸ ਕਰਕੇ ਸੀਗਾ ਕਿ ਉਹ ਬੈਕਅਪ ਨਹੀਂ ਸੀ ਪ੍ਰੋਪਰ ਦੇ ਪਾਉਂਦੀਆਂ ਕੋਈ ਬੈਟਰੀ ਚਾਰਜ ਹੁੰਦੀ ਸੀ ਕਈ ਵਾਰ ਨਹੀਂ ਹੁੰਦੀ ਸੀ ਤੇ ਗਾਹਕ ਪੈਸੇ ਲਾ ਕੇ ਵੀ ਦੁਖੀ ਸੀਗਾ ਉਹਦੇ ਤੇ ਹੁਣ ਉਹ ਚਾਹੁੰਦਾ ਸੀ ਵੀ ਮੈਨੂੰ ਇਦਾਂ ਦਾ ਸਿਸਟਮ ਮਿਲੇ ਵੀ ਜਿਹੜਾ ਤਾਂ ਮੇਰਾ ਲੋਡ ਕੈਪੈਸਿਟੀ ਵੀ ਮੇਰੀ ਵਾਜ ਜਵੇ ਤੇ ਨਾਲ ਮੈਨੂੰ ਬੈਟਰੀ ਦੇ ਝੰਜੜ ਤੋਂ ਛੁਟਕਾਰਾ ਮਿਲ ਜਵੇ ਮੈਂ ਪਾਣੀ ਪੂਣੀ ਦੇ ਚੱਕਰ ਦੇ ਵਿੱਚੋਂ ਕਾਫੀ ਜਦੋਜਹਿਦ ਤੋਂ ਬਾਅਦ ਕਾਫੀ ਨੱਠ ਪੱਜ ਦਾ ਆਪਾਂ ਕਹਿ ਦਈਏ ਆਪਰ ਬੰਦਾ ਕਰਦਾ ਹੀ ਕਿਸੇ ਚੀਜ਼ ਨੂੰ ਲੱਭਣ ਦੀ ਖਾਤਰ ਤੇ ਕੀਤੀ ਤੇ ਉਹਨੂੰ ਆਖਰ YouTube ਤੋਂ ਇੱਕ ਵੀਡੀਓ ਮਿਲੀ ਜਿਹੜੀ ਕਿ ਸਾਡੇ ਵੱਲੋਂ ਬਣਾਈ ਗਈ ਸੀ ਆਪਣਾ ਸੇਵਕ ਸਿੰਘ ਜੀ ਦੇ ਨਾਲ ਸਰਾਰਜੀ ਨਾਲ ਤੇ YouTube ਦੇ ਉੱਤੇ ਆਪਾਂ ਵੀਡੀਓ ਪਾਈ ਜਿੱਥੇ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਲੁਧਿਆਣੇ ਦੇ ਵਿੱਚ BS ਇਲੈਕਟ੍ਰੋਨਿਕਸ ਤੋਂ ਇਹ ਚੀਜ਼ਾਂ ਮਿਲ ਰਹੀਆਂ ਨੇ ਤੇ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਤੇ ਉੱਥੇ ਸਾਡੇ ਨਾਲ ਗੱਲਬਾਤ ਕਰਕੇ ਫਿਰ ਉਹਨਾਂ ਨੇ ਸਾਡੇ ਕੋਲ ਇਨਵਰਟਰ ਤੇ ਬੈਟਰੀ ਲਿਥੀਅਮ ਵਾਲੀ ਜਿਹੜੀ ਕਿ 25.6 ਵੋਲਟ ਦੀ ਔਰ 2600 ਵਾਟ ਦੀ ਬੈਟਰੀ ਹੈਗੀ ਆ ਉਹ ਬੈਟਰੀ ਸਾਡੇ ਤੋਂ ਖਰੀਦੀ ਉਹਨਾਂ ਨੇ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਹੁਣ ਸਾਡੇ ਘਰੇ ਤੁਸੀਂ ਫਿੱਟ ਵੀ ਕਰਕੇ ਆਉਣਾ ਤੇ ਅਸੀਂ ਬੰਦੇ ਭੇਜੇ ਆਪਣੇ ਨਾਲ ਤੇ ਮੈਂ ਖੁਦ ਵੀ ਆਪ ਨਾਲ ਗਿਆ ਤੇ ਉਹਨਾਂ ਨੇ ਉਹ ਬੈਟਰੀ ਇੰਸਟਾਲ ਕੀਤੀ ਤੇ ਹੁਣ ਦੇਖੋ ਇਹ ਓਪਨ ਬਾਕਸਿੰਗ ਹੋ ਰਹੀ ਹੈ। ਉਹ ਪਹਿਲਾਂ ਆਪਾਂ ਇਨਵਰਟਰ ਖੋਲਿਆ। ਆਹ ਹੁਣ ਆਪਣੀ ਬੈਟਰੀ ਹੈਗੀ ਆ। 25.6 ਵੋਲਟ 2600 ਵਾਟ ਦੀ ਲਿਥੀਅਮ ਬੈਟਰੀ ਹੈ। ਜਿਹਦੇ ਵਿੱਚ ਅਸੀਂ 10 ਸਾਲ ਦੀ ਵਾਰੰਟੀ ਕਰਦੇ ਹਾਂ ਕੰਪਨੀ ਵੱਲੋਂ। ਇਹ ਚ 5 ਸਾਲ ਗਾਰੰਟੀ ਔਰ 5 ਸਾਲ ਵਾਰੰਟੀ। ਕਸਟਮਰ ਇਸ ਚੀਜ਼ ਨੂੰ ਲੈ ਕੇ ਵੀ ਬਹੁਤ ਕੁਝ ਸੀਗਾ ਕਿ ਵਾਰੰਟੀ ਔਰ ਗਾਰੰਟੀ ਦੋਨੇ ਚੀਜ਼ਾਂ ਆਪਾਂ ਕਸਟਮਰ ਨੂੰ ਕਲੀਅਰ ਕਰਕੇ ਦੱਸਿਆ ਨਹੀਂ ਤਾਂ ਲੋਕੀ ਕਹਿੰਦੇ 10 ਸਾਲ ਵਾਰੰਟੀ ਦੀ 10 ਸਾਲ ਹੋ ਗਏ ਬਾਅਦ ਚ ਕਸਟਮਰ ਉਹਨੂੰ ਕਾਫੀ ਮੁਸ਼ਕਲਾਂ ਪੇਸ਼ ਹੁੰਦੀਆਂ ਵੀ ਤੁਸੀਂ ਵੇਚਣ ਵੇਲੇ ਕੋਈ ਚੀਜ਼ ਹੋਰ ਕਹੀ ਆ ਤੇ ਬਾਅਦ ਚ ਉਹਨਾਂ ਕੋਸ਼ੋਰ ਕੀਤੀ ਜਾਂਦੀ ਹੈਗੇ ਪਰ ਇਹ ਚੀਜ਼ਾਂ ਆਪਾਂ ਸਾਰਾ ਕੁਝ ਕਲੀਅਰ ਕਰਕੇ ਚੱਲਦੇ ਆਂ ਵੀ ਗਾਰੰਟੀ ਔਰ ਵਾਰੰਟੀ ਦਾ ਫੰਡਾ ਆਪਾਂ ਪਹਿਲਾਂ ਹੀ ਕਲੀਅਰ ਕਰੀਦਾ ਵੀ ਗਾਰੰਟੀ ਕੀ ਹੈ ਵਾਰੰਟੀ ਕੀ ਚੀਜ਼ ਹੈਗੀ ਇਹ ਤੇ ਹੁਣ ਆਪਾਂ ਬੈਟਰੀ ਨੂੰ ਕਰਦੇ ਪਏ ਅਨਬਾਕਸਿੰਗ ਇਹ ਡਿਊਰਾਮੈਕਸ ਕੰਪਨੀ ਦੀ ਬੈਟਰੀ ਹੈ ਜੀ ਇਹ 25.6 ਵੋਲਟ ਦੀ ਔਰ ਸਭ ਤੋਂ ਵੱਡੀ ਗੱਲ ਹੈ ਇਹ ਬੈਟ ਜਿਹੜੀ ਆਪਣੀ ਸਮਾਰਟ ਬੀਐਮਐਸ ਦੇ ਨਾਲ ਆਉਂਦੀ ਹੈ ਉੱਤੇ ਦੇਖੋ ਆਪਣਾ ਕਿਆਓਆਰ ਕੋਡ ਵੀ ਬੈਟਰੀ ਦੇ ਉੱਪਰ ਲੱਗੇ ਹੋਏ ਨੇ ਜਿਹਨੂੰ ਸਕੈਨ ਕਰਕੇ ਕਸਟਮਰ ਬੈਟਰੀ ਦਾ ਸਾਰਾ ਹੀ ਹਾਲਚਾਲ ਜਿਦਾਂ ਬੈਟਰੀ ਦੇ ਵਿੱਚ ਕਿੰਨੇ ਸਾਈਕਲ ਨੇ ਔਰ ਕਿੰਨੇ ਪਾਵਰਤ ਲੈ ਕਿੰਨੇ ਘੰਟੇ ਨੇ ਸਾਨੂੰ ਟਾਈਮ ਦੇਣਾ ਔਰ ਕਿੰਨੇ ਘੰਟੇ ਚ ਤੁਹਾਡੀ ਬੈਟਰੀ ਚਾਰਜ ਹੋ ਜਾਏਗੀ ਉਹ ਸਾਰਾ ਕੁਝ ਇੱਥੋਂ ਪਤਾ ਲੱਗ ਜਾਂਦਾ ਕਸਟਮਰ ਨੂੰ ਇਹ ਹੁਣ ਆਪਣੇ ਕੋਲੇ ਦੋਨੇ ਇਨਵਰਟਰ ਤੇ ਬੈਟਰੀ ਆਪਾਂ ਦੇਖ ਰਹੇ ਆਂ ਵੀਡੀਓ ਚ ਇਹ ਹੁਣ ਆਪਾਂ ਇਹਨੂੰ ਫਿੱਟ ਕਰਾਂਗੇ ਜਾ ਕੇ ਆ ਆ ਜੋ ਜਗਾ ਪਹਿਲਾਂ ਜਿੱਥੇ ਲੱਗਿਆ ਹੋਇਆ ਸੀਗਾ ਇਨਵਰਟਰ ਬੈਟਰੀ ਦੇਖੋ ਨੀਚੇ ਕਿਦਾਂ ਤਜਾਬ ਡੁੱਲ ਡੁੱਲ ਕੇ ਖਰਾਬ ਹੋਇਆ ਪਿਆ ਸੀ ਆ ਉਹਨਾਂ ਦਾ ਪੁਰਾਣਾ ਇਨਵਰਟਰ ਇਹਨੂੰ ਹੁਣ ਆਪਾਂ ਚੇਂਜ ਕਰਾਂਗੇ ਇਹਦੀ ਜਗਾ ਹੁਣ ਆਪਾਂ ਆਪਣੇ ਵਾਲਾ ਐਪਰੋ ਕੰਪਨੀ ਦਾ ਐਮਪੀਪੀਟੀ ਇਨਵਰਟਰ ਹੈ ਜਿਹੜਾ ਸੋਲਰ ਵਾਲਾ ਉਹਨੂੰ ਲਗਾਵਾਂਗੇ ਤੇ ਡਿਓਰਾਮੈਕਸ ਦੀ ਬੈਟਰੀ ਆ ਨਾਲ ਆਪਣੇ ਕੋਲੇ 25.6 ਵੋਲਟ 2600 ਵਾਟ ਦੀ ਕਸਟਮਰ ਦੇ ਘਰੇ ਹਜੇ ਕਹ ਲੋ ਕਿ ਸੋਲਰ ਨਹੀਂ ਹੈਗਾ ਉਹ ਇਨ ਫਿਊਚਰ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਨੇ ਸੋਲਰ ਵਾਲਾ ਇਨਵਰਟਰ ਹੁਣ ਲਗਾਇਆ ਤੇ ਹੁਣ ਆਪਾਂ ਇਹਦੇ ਕਨੈਕਸ਼ਨ ਜਿਹੜੇ ਹੈਗੇ ਆ ਉਸਾਬ ਨਾ ਕਰਨੇ ਆ ਵੀ ਜੇ ਸੋਲਰ ਨਹੀਂ ਇੰਸਟਾਲ ਕਰਨਾ ਆਇਆ ਦਾ ਬੈਕ ਪੁਆਇੰਟ ਇਨਵਰਟਰ ਦਾ ਜਿੱਥੋਂ ਇਹਨਾਂ ਖੋਲ ਕੇ ਆਪਾਂ ਇੱਥੇ ਇਹਦੇ ਕਨੈਕਸ਼ਨ ਚੱਕਾਂਗੇ ਤਾਰਾਂ ਦੇ ਇੱਥੇ ਤਾਰਾਂ ਦੇ ਕਨੈਕਸ਼ਨ ਨਿਊਟਰਲ ਔਰ ਫੇਸ ਔਰ ਆਊਟਪੁਟ ਇਹ ਤਿੰਨ ਚੀਜ਼ਾਂ ਇਹੜੀ ਉੱਪਰ ਹੀ ਡੱਬੀ ਸੀਗੀ ਇਹ ਸੀਗੀ ਸੋਲਰ ਵਾਲੇ ਪੁਆਇੰਟ ਦੀ ਪਰ ਇੱਥੇ ਆਪਣੇ ਕੋਲ ਹਜੇ ਸੋਲਰ ਦਾ ਕਨੈਕਸ਼ਨ ਨਹੀਂ ਹੈਗਾ ਇਸ ਲਈ ਇੱਥੇ ਸੋਲਰ ਨਹੀਂ ਫਿੱਟ ਹੋਣਾ ਜਿਹੜੀ ਨੀਚੇ ਵਾਲੀ ਡੱਬੀ ਹੈਗੀ ਆ ਉਥੇ ਆਪਾਂ ਕਨੈਕਸ਼ਨ ਮੇਨ ਦੇ ਕਰਾਂਗੇ ਮੇਨ ਦੇ ਕਨੈਕਸ਼ਨ ਕਰਕੇ ਇਹਨੂੰ ਆਪਾਂ ਚਾਲੂ ਕਰਾਂਗੇ ਹੁਣ ਕੇ ਜੋ ਕਨੈਕਸ਼ਨ ਕਰ ਲਈ ਸੀ ਲਾਈਟ ਬੰਦ ਹੋ ਗਈ ਸੀ ਉਦੋਂ ਤਾਂ ਕਰਕੇ ਹਨੇਰਾ ਹੋ ਗਿਆ ਉਥੇ ਤੇ ਆਪਾਂ ਮੋਬਾਈਲ ਜਲਾ ਕੇ ਉਥੇ ਲਾਈਟ ਕੀਤੀ ਰੋਸ਼ਨੀ ਦੇ ਵਿੱਚ ਆਪਾਂ ਹੁਣੇ ਕੰਮ ਕਰ ਰਹੇ ਆਂ ਨਿਊਟਰਲ ਫੇਸ ਤੇ ਆਊਟਪੁੱਟ ਦੀਆਂ ਤਾਰਾਂ ਉਹ ਆਪਾਂ ਲਗਾਵਾਂਗੇ ਇੱਥੇ ਲਓ ਜੀ ਇਹ ਆਪਣਾ ਹੁਣ ਸਟਾਰਟ ਹੋ ਗਿਆ ਚੱਲ ਪਿਆ ਬੈਟਰੀ ਦੇ ਵਿੱਚ ਲਾਈਟ ਆ ਗਈ ਹੈ ਗ੍ਰੀਨ ਕਲਰ ਦੀ ਔਰ ਇਹਦੇ ਉੱਪਰ ਵੀ ਡਿਸਪਲੇ ਆ ਗਈ ਹੈ ਇਹਦੇ ਵਿੱਚ ਕਈ ਤਰ੍ਹਾਂ ਦੀ ਸੈਟਿੰਗ ਕਰਨੀ ਪੈਂਦੀ ਹੈ ਵੈਸੇ ਤਾਂ ਬਾਈ ਡਿਫਾਲਟ ਸੈਟਿੰਗ ਕੀਤੀ ਹੁੰਦੀ ਹੈ ਪਰ ਇਹਦੇ ਵਿੱਚ ਜਦੋਂ ਆਪਾਂ ਕੋਈ ਐਂਪੀਅਰ ਵਗੈਰਾ ਚੈੱਕ ਕਰਨੇ ਹੋਣ ਜਾਂ ਕਿੰਨੇ ਐਂਪੀਅਰ ਦੀ ਆਪਾਂ ਸੈਟਿੰਗ ਕਰਨੀ ਹੈਗੀ ਤਾਂ ਉਹਨੇ ਆਪਾਂ ਕਰ ਸਕਦੇ ਆ। ਇਹ ਹੁਣ ਆਪਣਾ ਫਿੱਟ ਹੋ ਗਿਆ ਸਾਰਾ ਤੇ ਚੱਲ ਪਿਆ ਇਹਦੇ ਤੇ ਹੁਣ ਲੋਡ ਵੀ ਪਾ ਰਹੇ ਆ ਆਪਾਂ ਤੇ ਕਸਟਮਰ ਨੂੰ ਚੈੱਕ ਕਰਵਾ ਰਹੇ ਆ। ਕਿਸ ਤਰ੍ਹਾਂ ਦੀ ਪਰਫਾਰਮੈਂਸ ਹੈਗੀ ਤੇ ਕੀ ਇਹ ਕੰਮ ਕਰ ਰਿਹਾ ਹੈਗਾ। ਡਿਸਪਲੇ ਦਾ ਕੰਟਰਾਸਟ ਜ਼ਿਆਦਾ ਹੁਣ ਕਰਕੇ ਆਪਾਂ ਨੂੰ ਨਜ਼ਰ ਘਟ ਆਉਂਦਾ ਵੈਸੇ ਵਿੱਚੋਂ। ਕੋਸ਼ਿਸ਼ ਕੀਤੀ ਇਹ ਵਿੱਚੋਂ ਦੇਖਣ ਦੀ। ਹਾਂ ਜਦਾਂ 210 वोल्ट शो ਕਰ ਰਿਹਾ 27.3 ਬੈਟਰੀ ਦੇ ਵੋਲਟ ਸ਼ੋ ਕਰ ਰਿਹਾ ਲੋਡ 0% ਹੈ ਔਰ 0 ਐਂਪੀਰ ਇਹ ਸੋਲਰ ਦੇ ਦਿਖਾ ਰਿਹਾ ਵੀ ਹਜੇ ਆਪਣੇ ਕੋਲੇ ਹੈ ਨਹੀਂ ਕੁਝ ਵੀ ਸੋਲਰ ਤਤੋਂ 0 ਸ਼ੋ ਕਰ ਰਿਹਾ ਹੈਗਾ ਇਹ ਟਾਈਮ ਹੈਗਾ ਜੀ ਹਜੇ ਇਹ ਹੈਗਾ 25.6 ਵੋਲਟ ਬੈਟਰੀ ਦੇ ਵੋਲਟ ਸ਼ੋ ਕਰ ਰਿਹਾ ਹੈ ਇਸ ਟਾਈਮ ਲੋਡ ਪਿਆ ਹੋਇਆ ਨਾ ਲੋਡ ਨਹੀਂ ਹਾਂ ਲੋਡ ਪਿਆ ਹੈ 1% ਲੋਡ ਚੱਲ ਰਿਹਾ ਹੈ ਜੀ ਡਿਸਪਲੇ ਰਿਕੀ ਹੋਣਾ ਸਾਰਾ ਵਜਿ ਹੈ ਹੂੰ ਵੋਲਟੇਜ ਐਂਪੀਅਰ ਸੱਤੇ ਆਈ ਹੁਣ ਆਪਾਂ ਕਸਟਮਰ ਦਾ ਰਿਵਿਊ ਲੈਨੇ ਆ ਜੀ ਇੱਥੇ ਗੱਲਬਾਤ ਕਰਦੇ ਆ ਕਸਟਮਰ ਦੇ ਨਾਲ ਆਓ ਦੇਖੀਏ ਕਸਟਮਰ ਆਪਣੇ ਨਾਲ ਕੀ ਗੱਲਬਾਤ ਕਰਦਾ ਚੈੱਕ ਕਰਦੇ ਆਗੇ ਹਾਂਜੀ ਜਰਾ ਜੀ ਕੀ ਕਹਿਣਾ ਚਾਹੁੰਗੇ ਇਸ ਬਾਰੇ ਉਹਦੇ ਵਿੱਚ ਇੱਕ ਤਾਂ ਇਹ ਵੀ ਜਿਹੜਾ ਪਹਿਲਾਂ ਸੀ ਕਿ ਜੁਗਨੋ ਬੈਠੇ ਨੇ ਉਹਨਾਂ ਨੇ ਆਹਤਾਂ ਨੂੰ ਬਹੁਤ ਖਰਾਬ ਕੀਤਾ ਸੀ ਤੇ ਉਹਦਾ ਚਿੰਝ ਜਿਹਾ ਬੜਾ ਸੀਗਾ ਇਹਦਾ ਹੁਣ ਜਾਪਦਾ ਹੋਊ ਵੀ ਕੋਈ ਇਦਾਂ ਦੀ ਪਰੇਸ਼ਾਨੀ ਨਹੀਂ ਹੋਊਗੀ ਕੋਈ ਮੈਸਰਫੋਨ ਦੀ ਲੋੜ ਨਹੀਂ ਪਾਣੀ ਬਦਲੀ ਕਰਨ ਦੀ ਲੋੜ ਨਹੀਂ ਉਹ ਵੀ ਹੋ ਸਕਦਾ ਤੇ ਇਨਫਰਸ ਜਿਹੜਾ ਆਉਣ ਵਾਲ ਸਮੇਂ ਉਹ ਸੋਹਣਾ ਸੁਹਣਾ ਹੋਈ ਜਾ ਤੇ ਉਹਦੇ ਹਿਸਾਬ ਦੇ ਨਾਲ ਫਿਰ ਹੋਰੜੀ ਤਕਰਮਦੀ ਹੈ ਹਾਂ ਜੋ ਇਸ ਵੇਲੇ ਹੋਇਆ ਵਾ ਤੇ ਕੋਸਟ ਤਾਂ ਕਾਫੀ ਹੈ ਕਾਸਟਾਂ ਇਫੈਕਟਿਵ ਵਰਕ ਬਣਦੀ ਹੈ ਜਦ ਦਾ ਟਾਈਮ ਪੈਂਦਾ ਉਸ ਦਾ ਕੋਈ ਕੋਈ ਬੋਲ ਤੁਸੀਂ ਦਿੱਤਾ ਨਹੀਂ ਕੰਸੈਸ਼ਨ ਦੀ ਗੱਲ ਜਿਹੜੀ ਹੈਗੀ ਉਹ ਮਟੀਰੀਅਲ ਕਾਸਟ ਜ਼ਿਆਦਾ ਹੋਣ ਕਰਕੇ ਉਹ ਕੰਸੈਸ਼ਨ ਉਸ ਦਾ ਉਹਨੇ ਚੱਲਦਾ ਜੀ ਵਰਕ ਜੇਸਾ ਉਹਨੇ ਗਾਰੰਟੀ ਵਾਰੰਟੀ ਹੈ ਹਾਂਜੀ ਉਸ ਆਪਣਾ ਮੰਨਦਾ ਵੀ ਜੇ 10 ਸਾਲ ਦੀ ਗਾਰੰਟੀ ਇਹ ਕਹਿ ਰਹੇ ਆ ਹਾਂਜੀ ਉਹ ਗਾਰੰਟੀ 10 5 ਸਾਲ ਦੀ ਵਾਰੰਟੀ 5 ਸਾਲ ਦੀ ਗਾਰੰਟੀ ਹਾਂਜੀ ਤੇ ਉਹ ਵੀ ਇੱਕ ਕਾਫੀ ਵੱਡਾ ਮਤਲਬ ਮੈਟਰ ਕਰਦੀ ਹੈ ਚੀਜ਼ ਇਹ ਉਹਦੇ ਨਾਲ ਥੋੜਾ ਜਿਹਾ ਬੰਦੇ ਦਾ ਵਿਸ਼ਵਾਸ ਵੱਤਾ ਵਾ ਵੀ ਇੰਨੀ ਗਰੰਟੀ ਦੀ ਗਰੰਟੀ ਕੰਪਨੀ ਜਿਹੜੀ ਦੇ ਰਹੀ ਹੈ ਤਾਂ ਉਹ ਚੀਜ਼ ਵਿਚੜੀ ਜਿਹਾ ਵਧੀਆ ਹੋ ਗਈ ਬਾਕੀ ਲੋਡ ਪਾ ਕੇ 5 ਲੱਖ ਦਿਖਾਇਆ ਲੋਕ ਆ ਕੇ ਚਲਾ ਕੇ ਦੇਖ ਲਿਆ 60% ਲੋਡ ਇਹਦੇ ਤੇ ਪਾ ਕੇ ਚੈੱਕ ਕਰਕੇ ਦੇਖ ਲਿਆ ਪ੍ਰੈਸ ਵੀ ਚਲਾ ਲਈ ਏਸੀ ਨਹੀਂ ਚਲਾਇਆ ਤੇ ਮੋਟਰ ਨਹੀਂ ਚਲਾਈ 35 ਸਰ ਰੋਡ ਪਾ ਕੇ ਦੇਖ ਲਿਆ ਇਹਨਾਂ ਦਾ ਇਸ ਤਰ੍ਹਾਂ ਅਜੇ ਕਲਾਇਨ ਇਨਵਰਟਰ ਔਰ ਬੈਟਰੀ ਹੀ ਇੰਸਟਾਲ ਕੀਤਾ ਗਿਆ ਅਜੇ ਉੱਤੇ ਸੋਲਰ ਨਾਲ ਨਹੀਂ ਜੋੜਿਆ ਅਜੇ ਸੋਲਰ ਅਜੇ ਨਹੀਂ ਸਿਕਾ ਜੇ ਸੋਲਰ ਨਾਲ ਲੱਗੇ ਹੁੰਦਾ ਤਾਂ ਇੱਕ ਤੇ ਡੇਟ ਹੁੰਦਾ ਇਨਵਰਟਰ ਏਸੀ ਬੜੇ ਆਰਾਮ ਨਾਲ ਰਨ ਕਰਨਾ ਸੀ ਇਹ ਉੱਤੇ ਅਜੇ ਸਿਰਫ ਫਿਲਹਾਲ ਅਜੇ ਕਲਾਇਨ ਇਨਵਰਟਰ ਔਰ ਬੈਟਰੀ ਹੀ ਲਗਾਏਗਾ ਪਹਿਲਾਂ ਆਲਰੇਡੀ ਇਹਨਾਂ ਦੇ ਦੋ ਬੈਟਰੀਆਂ ਔਰ ਇਨਵਰਟਰ ਲੱਗਿਆ ਸੀ ਉਹ ਤਜਾਬ ਵਾਲਾ ਸੀ ਨੀਚੇ ਤੁਸੀਂ ਦੇਖਿਆ ਜੇ ਫਰਸ਼ ਸਾਰਾ ਖਰਾਬ ਹੋਇਆ ਪਿਆ ਜਿਹਦੀ ਵਜ੍ਹਾ ਕਰਕੇ ਆਪਾਂ ਇਥੋਂ ਇਹਨਾਂ ਨੂੰ ਚੇਂਜ ਕੀਤਾ ਉਹ ਪੁਰਾਣਾ ਨੂੰ ਇੰਦਰ ਸੀ ਪੁਰਾਣਾ ਇਨਵਰਟਰ ਸੀ ਜਿਹੜਾ ਵਾਲ ਕੱਢਦੀਆਂ ਬਾਹਰ ਆਪਾਂ ਪਹਿਲਾਂ ਕੱਢਦੀਆਂ ਇੱਥੋਂ ਇੱਥੇ ਹੁੰਦਾ ਗੱਲ ਕਰਿਆ ਚਲੋ ਠੀਕ ਹੈ ਜੀ ਧੰਨਵਾਦ